ਦੋ ਹਜ਼ਾਰ ਛੱਬੀ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ ਯਾਰ ਤੈਨੂੰ। ਮੈਂ ਯਾਰ ਸਾਰੇ ਰਿਸ਼ਤੇਦਾਰ ਦੋਸਤਾਂ ਨੂੰ, ਸਾਰਿਆਂ ਨੂੰ WhatsApp ਤੇ, Instagram ਤੇ, ਸਾਰੇ ਪਾਸੇ, Snapchat ਤੇ ਵੀ ਸਾਰੇ ਜਣਿਆਂ ਨੂੰ ਮੈਸੇਜ ਭੇਜਦਾ, ਸਟੋਰੀਆਂ ਸਟੋਰੀਆਂ ਗੱਡ ਕੇ ਲਾਉਣੀਆਂ ਨੇ ਵੀ ਨਵਾਂ ਸਾਲ ਚੜ੍ਹ ਗਿਆ ਬਈ, ਸਾਰੇ ਜਣਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਕੀ ਮੁਬਾਰਕਾਂ? ਕਿਉਂ ਬਾਈ ਯਾਰ, ਦੋ ਹਜ਼ਾਰ ਛੱਬੀ ਚੜ੍ਹ ਗਿਆ, ਉਹਦੀਆਂ ਮੁਬਾਰਕਾਂ ਕਹਿਣੀਆਂ ਨੇ, ਹੋਰ ਕਾਹਦੀਆਂ ਕਹਿਣੀਆਂ ਆ? ਜਿਹੜੇ ਹੁਣ ਸ਼ਹੀਦੀ ਦਿਹਾੜੇ ਆਏ ਸੀ, ਕੀ ਗੱਲ ਹੈ, ਭੁੱਲ ਗਿਆ ਯਾਰ? ਨਵਾਂ ਸਾਲ ਚੜ੍ਹਦੇ ਸਾਰ ਹੀ ਲੋਕੀ ਖੁਸ਼ੀਆਂ ਐਂ ਮਨਾਉਣ ਲੱਗ ਜਾਂਦੇ ਆ ਸ਼ਹੀਦੀ ਦਿਹਾੜਿਆਂ ਨੂੰ ਭੁੱਲ ਕੇ, ਵੀ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ ਹੈਗਾ। ਤੇ ਇਕੱਤੀ ਦਸੰਬਰ ਦੀ ਰਾਤ ਨੂੰ ਬਾਰਾਂ ਵਜਦੇ ਸਾਰ ਹੀ ਪਟਾਕੇ ਸਾਰੇ ਜਾਣੇ ਐਂ ਚਲਾਉਣ ਲੱਗ ਜਾਂਦੇ ਆ ਜਿਵੇਂ ਪਤਾ ਨਹੀਂ। ਤੇ ਹੋਰ ਤਾਂ ਹੋਰ ਆ ਦੋਸਤ ਕੀ, ਰਿਸ਼ਤੇਦਾਰ ਕੀ, ਸਾਰੇ ਫੋਨਾਂ ਦੇ ਉੱਤੇ ਐਂ ਮੈਸੇਜ ਭੇਜਣ ਲੱਗ ਜਾਂਦੇ ਆ ਮੁਬਾਰਕਾਂ ਦੇ, ਵੀ ਜਿਵੇਂ ਇਹਨਾਂ ਦੇ ਕਿਸੇ ਦਾ ਵਿਆਹ ਧਰਿਆ ਹੋਇਆ ਹੋਵੇ। ਸ਼ਹੀਦੀ ਦਿਹਾੜਿਆਂ ਨੂੰ ਤਾਂ ਭੁੱਲ ਹੀ ਜਾਂਦੇ ਆ ਵੀ ਹਾਂ ਭਾਈ ਅੱਜ ਤੋਂ ਦੋ ਚਾਰ ਦਿਨ ਪਹਿਲਾਂ ਵੀ ਸ਼ਹੀਦੀ ਦਿਹਾੜੇ ਆਏ ਸੀ। ਤੇ ਇਹ ਗੱਲ ਸਿਰਫ ਮੈਂ ਤੇਰੇ ਲਈ ਜਾਂ ਵੀਡੀਓ ਦੇਖਣ ਵਾਲਿਆਂ ਲਈ ਨਹੀਂ ਕਹਿ ਰਿਹਾ, ਖੁਦ ਨੂੰ ਵੀ ਵਿੱਚ ਮੈਂ ਇਨਕਲੂਡ ਕਰ ਰਿਹਾ ਵੀ ਆਓ ਭਾਈ ਸਾਰੇ ਜਾਣੇ ਮਿਲ ਕੇ ਵੀ ਇਹ ਹਫਤਾ ਵਾ ਜਿਹੜਾ, ਇਹਨੂੰ ਹਮੇਸ਼ਾ ਲਈ ਯਾਦ ਰੱਖੀਏ। ਤੇ ਸਿਰਫ ਐਂ ਨਹੀਂ ਹੈਗਾ ਵੀ ਜਦੋਂ ਸ਼ਹੀਦੀ ਦਿਹਾੜੇ ਆਏ ਤੇ ਉਦੋਂ ਹੀ ਬਸ ਸਾਹਿਬਜ਼ਾਦੇ ਨੂੰ ਯਾਦ ਕੀਤਾ ਤੇ ਹਫ਼ਤੇ ਕੁ ਬਾਅਦ ਭੁੱਲ ਗਏ ਵੀ ਹੋਇਆ ਹੀ ਕੁਛ ਨਹੀਂ ਸੀ। ਇਹ ਗੱਲ ਤਾਂ ਹੈ ਬਾਈ ਯਾਰ। ਹੂੰ ਤੇ ਹੁਣ ਜੇ ਆ ਵੀਡੀਓ ਦੇਖਣ ਵਾਲਿਆਂ ਚੋਂ ਵੀ ਕਿਸੇ ਨੂੰ ਮੇਰੀਆਂ ਸਹੀ ਗੱਲਾਂ ਚੋਂ ਵੀ ਕੁਝ ਗਲਤ ਲੱਭ ਗਿਆ ਹੋਵੇ, ਕੁਝ ਗਲਤ ਇਹਨਾਂ ਸਮਝ ਲਿਆ ਹੋਵੇ, ਤਾਂ ਉਹਦੀ ਹੱਥ ਜੋੜ ਕੇ ਮਾਫੀ। ਪਰ ਸੱਚਾਈ ਇਹੀ ਆ ਕਿ ਨਵਾਂ ਸਾਲ ਚੜ੍ਹਦੇ ਸਾਰ ਹੀ ਸਾਰੇ ਜਾਣੇ ਐਂ ਭੁੱਲ ਜਾਂਦੇ ਆ ਵੀ ਅੱਜ ਤੋਂ ਕੁਛ ਦਿਨ ਪਹਿਲਾਂ ਸ਼ਹੀਦੀ ਦਿਹਾੜੇ ਆਏ ਸੀ। ਰਾਤਾਂ ਨੂੰ ਪਟਾਕੇ ਐਂ ਚਲਾਉਣ ਲੱਗ ਜਾਂਦੇ ਜਿਵੇਂ ਵਿਆਹ ਧਰਿਆ ਹੋਇਆ ਹੁੰਦਾ।